ਸੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਠੀਕਰ ਫੋਰ ਦਨੀਸ ਸਿਰ, ਠੀਕਰ ਫੋਰ ਦਨੀਸ ਸਿਰ, ਪ੍ਰਭ ਪੁਰ ਕੀਆ ਧਿਆਨ, ਪ੍ਰਭ ਪੁਰ ਕੀਆ ਧਿਆਨ। ਤੇਗ ਬਹਾਦਰ ਸੀਕਰਿਆ, ਤੇਗ ਬਹਾਦਰ ਸੀਕਰਿਆ, ਕਰੀ ਨ ਕਿਨਹੂ ਆਨ,
ਕਰੀ ਨ ਕਿਨਹੂ ਆਨ।
ਠੀਕਰ ਫੋਰ ਦਨੀਸ ਸਿਰ, ਪ੍ਰਭ ਪੁਰ ਕੀਆ ਧਿਆਨ,
ਪ੍ਰਭ ਪੁਰ ਕੀਆ ਧਿਆਨ।
ਤੇਗ ਬਹਾਦਰ ਸੀਕਰਿਆ,
ਤੇਗ ਬਹਾਦਰ ਸੀਕਰਿਆ,
ਕਰੀ ਨ ਕਿਨਹੂ ਆਨ,
ਕਰੀ ਨ ਕਿਨਹੂ ਆਨ।
ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ।
ਤੇਗ ਬਹਾਦਰ ਕੇ ਚਲਤ,
ਭਇਓ ਜਗਤ ਕੋ ਸੋਕ।
ਤੇਗ ਬਹਾਦਰ ਕੇ ਚਲਤ, ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ, ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ, ਹੈ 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 ਸਭ ਜਗ ਭਇਓ।
ਦੁਨੀਆ ਇੱਥੇ ਆ ਕੇ ਚਲੀ ਗਈ, ਦੁਨੀਆ ਆਉਂਦੀ ਹੈ ਜਾਂਦੀ ਹੈ, ਤੇ ਗੁਰੂ ਸਾਹਿਬ ਕਿਤੇ ਨਹੀਂ ਗਏ, ਅੱਜ ਵੀ ਸਾਡੇ ਵਿੱਚ ਨੇ। ਹੈ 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 ਸਭ ਜਗ ਭਇਓ। ਅਗਾਂਹ ਪਰਲੋਕ ਵਿੱਚ ਵੀ, ਆਉਣ ਵਾਲੇ ਸਮੇਂ ਵਿੱਚ ਵੀ ਜੈ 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 ਸੁਰਲੋਕ।
ਜੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ, ਸੀਸ ਦਿਆ ਪਰ ਸੀ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ।
ਸੀਸ ਦਿਆ ਪਰ ਸਿਰ ਨ ਦੀਆ, ਸੀਸ ਦਿਆ ਪਰ ਸਿਰ ਨ ਦੀਆ। ਹੈ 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 ਸਭ ਜਗ ਭਇਓ, ਜੈ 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 ਲੋਕ। ਹੈ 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 ਸਭ ਜਗ ਭਇਓ, ਜੈ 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 ਲੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਜੈ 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 ਲੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਭਇਓ ਜਗਤ ਕੋ ਸੋਕ। ਭਇਓ ਜਗਤ ਕੋ ਸੋਕ।
ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਵੇਖੋ, ਅੱਜ ਇੱਦਾਂ ਦੀ ਕੋਈ ਗੱਲ ਨਹੀਂ, ਠੀਕ ਹੈ, ਜੋ ਇਸ ਮਾਰਗ ਤੇ ਚੱਲਦਾ ਜੀਵਨ ਵਿੱਚ ਬੜਾ ਕੁਝ ਹੁੰਦਾ ਹੈ, ਪਰ ਅਸੀਂ ਅੱਜ ਆਪਣੇ ਘਰਾਂ ਵਿੱਚ ਬੈਠ ਕੇ ਨਾਮ ਵੀ ਨਹੀਂ ਜਪ। ਮੈਨੂੰ ਬੜੀ ਖੁਸ਼ੀ ਹੋਈ ਹੈ ਜਦੋਂ ਅਸੀਂ ਇੱਥੇ ਆਏ ਹਾਂ ਨਾ, ਵੀਰ ਜੀ ਮੈਨੂੰ ਕਹਿੰਦੇ ਵੀ ਇੱਥੇ ਬੜੀ ਕਿਰਪਾ ਹੈ ਜੀ, ਮੈਨੂੰ ਬੜੀ ਖੁਸ਼ੀ ਹੋਈ। ਕਹਿੰਦੇ ਇੱਥੇ ਭੈਣਾਂ ਮਾਤਾਵਾਂ ਬੜੀਆਂ ਨਾਮ ਜਪਦੀਆਂ, ਬਾਣੀ ਬਹੁਤ ਕਿਰਪਾ ਹੈ ਉਹਨਾਂ ਤੇ। ਬੜੀ ਖੁਸ਼ੀ ਹੁੰਦੀ ਹੈ ਜਦੋਂ ਇੱਦਾਂ ਦੇ ਗੱਲਾਂ ਸੁਣਦੇ ਹਾਂ। ਠੀਕ ਹੈ, ਜੇ ਸਾਡੇ ਘਰ ਵਿੱਚ ਇੱਦਾਂ ਸਿੱਖੀ ਹੈ, ਨਾਮ ਹੈ, ਤਾਂ ਫਿਰ ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚੇ ਵੀ ਕੁਦਰਤੀ ਹੈ, ਸਾਡੇ ਬੱਚਿਆਂ ਦੀ ਵੀ ਚੜ੍ਹਦੀ ਕਲਾ ਹੋਏਗੀ ਜੀ। ਫਿਰ ਅੱਗੇ ਜਿਹੜੇ ਸਾਡੇ ਸੰਬੰਧ ਬਣਦੇ ਨੇ ਉਹ ਵੀ ਚੜ੍ਹਦੀ ਕਲਾ ਵਾਲੇ ਬਣਨਗੇ ਨਾ। ਜੇ ਸਾਡੀ ਜੋਤ ਹੈ, ਜੇ ਸਾਡੀ ਜੋਤ ਗੁਰੂ ਦੀ ਸੋਚ ਇੱਕ ਹੈ, ਤਾਂ ਫਿਰ ਸਾਡੇ ਸੰਬੰਧ, ਕਿਉਂਕਿ ਸਾਨੂੰ ਫਿਰ ਇਨਸਾਨ ਵਿਅਕਤੀ ਉੱਦਾਂ ਦੇ ਚੰਗੇ ਲੱਗਦੇ ਨੇ, ਤੇ ਸਾਡੇ ਘਰਾਂ ਵਿੱਚ ਫਿਰ ਰੱਬ ਵਸਦਾ ਹੈ। ਆਪਾਂ ਸ਼ਬਦ ਪੜ੍ਹਦੇ ਹਾਂ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀ ਰਾਣ। ਜੀ ਰਾਣ ਦਾ ਕੀ ਅਰਥ ਹੁੰਦਾ? ਅਰਥ ਮੜੀਆਂ, ਕਬਰਸਤਾਨ। ਸੱਜਣ ਚੰਗੇ ਗੁਣਾਂ ਦਾ ਜੀਵਨ ਵਿੱਚੋਂ ਚਲੇ ਜਾਣਾ ਨਾ, ਜਦੋਂ ਗੁਰੂ ਕੀ ਬਾਣੀ ਘਰਾਂ ਵਿੱਚ ਆ ਜਾਂਦੀ ਹੈ, ਇਬਾਦਤ ਘਰ ਵਿੱਚ ਆ ਜਾਂਦੀ ਹੈ, ਬੰਦਗੀ ਘਰ ਵਿੱਚ ਆ ਜਾਂਦੀ ਹੈ, ਫਿਰ ਪਤਾ ਕੀ ਹੁੰਦਾ ਹੈ ਜੀ?
ਉਹ ਵੀ ਫਿਰ ਇਸ ਕੁਲ ਦੇ ਮੈਂਬਰ ਬਣ ਜਾਂਦੇ ਨੇ। ਨਾਨਕ ਕੁਲ ਨਿਰਮਲ ਅਵਤਰਿਓ ਅੰਗਦ ਲਹਿਣੇ ਸੰਗ ਹੋ। ਇਹ ਗੁਰੂ ਦੀ ਕੁਲ ਹੈ, ਬਾਬਾਣੇ ਘਰ ਚਾਨਣ ਲੈਣਾ। ਆਪਾਂ ਬੜੇ ਪਿਆਰ ਨਾਲ ਗੁਰੂ ਸਾਹਿਬ ਦੇ ਬਚਨਾਂ ਨੂੰ ਸਰਵਣ ਕਰ ਰਹੇ ਹਾਂ। ਇਹ ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੇ। ਬਿਨ ਸਤਿਗੁਰੂ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛਤਾਵੈ। ਫਿਰ ਕੁਦਰਤੀ ਹੈ, ਇਹ ਸੱਚ ਹੈ, ਜਿੱਦਾਂ ਦੀ ਸਾਡੀ ਸੋਚ ਹੁੰਦੀ ਹੈ ਸਾਨੂੰ ਫਿਰ ਇਨਸਾਨ। ਹੁਣ ਤੁਸੀਂ ਸ਼ਰਾਬੀ ਵੇਖੋ, ਮੁਆਫ ਕਰਨਾ ਮੈਨੂੰ, ਕਈ ਪੀਣ ਵਾਲੇ ਬੈਠੇ ਹੁੰਦੇ ਨੇ। ਹੁਣ ਤੁਸੀਂ ਉਹਨਾਂ ਨੂੰ ਮਿਲਦੇ ਨੇ, ਉਹਨਾਂ ਨੂੰ ਚੰਗੇ ਉਹ ਲੱਗਦੇ ਨੇ, 5-6 ਵਜੇ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹਨਾਂ ਨੂੰ ਚੰਗਾ ਉਹ ਲੱਗਦਾ ਹੈ ਨਾ। ਐਸੇ ਤਰ੍ਹਾਂ ਜਦੋਂ ਸਾਡੀ ਸੋਚ ਗੁਰੂ ਦੀ ਸੋਚ, ਗੁਰੂ ਕੀ ਬਾਣੀ ਸਾਡੇ ਜੀਵਨ ਵਿੱਚ ਆ ਜਾਂਦੀ ਹੈ, ਤੇ ਫਿਰ ਸਾਡੀ ਸੰਗਤ ਵੀ ਗੁਰਬਾਣੀ ਬਣ ਜਾਂਦੀ ਹੈ। ਆਖੋ ਸਤਿਨਾਮ। ਸਤਿਗੁਰੂ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਤੇ ਸੱਜਣ ਇਹ ਸਤ, ਸੰਤੋਖ, ਦਇਆ, ਧਰਮ, ਧੀਰਜ, ਇਮਾਨਦਾਰੀ, ਇਨਸਾਨੀਅਤ ਦਾ ਚਲੇ ਜਾਣਾ ਸੱਜਣਾ ਦਾ ਚਲੇ ਜਾਣਾ ਹੁੰਦਾ ਹੈ ਜੀ। ਅਜੇ ਸਰੀਰ ਤੇ ਸ਼ਮਸ਼ਾਨ ਘਾਟ ਤੱਕ ਪੁੱਜਿਆ ਨਹੀਂ, ਜਿਹਦਾ ਸਰੀਰ ਜਦੋਂ ਸਵਾਸਾਂ ਦੀ ਪੂੰਜੀ ਖਤਮ ਹੁੰਦੀ ਹੈ, ਜਿਹੜਾ ਦਰਗਾਹ ਵਿੱਚ ਚਲਿਆ ਜਾਂਦਾ ਉਹਨੂੰ ਕਹਿੰਦੇ ਜੀਵਨ ਮੁਕਤ। ਆਖੋ ਸਤਿਨਾਮ। ਬੇਣੀ ਕਹੈ ਸੁਨੋ ਰੇ ਭਗਤ ਮਰਨ ਮੁਕਤ ਕਿਨ ਪਾਈ। ਇੱਥੇ ਰਹਿ ਕੇ ਇਸ ਸੰਸਾਰ ਵਿੱਚ ਹੁਣੇ ਪੜ੍ਹਿਆ ਨਾ, ਹੈ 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 ਸਭ ਜੱਗ ਭਇਓ। ਤੇ ਜਿਹੜਾ ਮਹਾਰਾਜ ਜੀ ਦੇ ਕਹਿਣੇ ਵਿੱਚ ਚੱਲਦਾ, ਇਹ ਨੁਕਤੇ ਉਹਨੂੰ ਸਮਝ ਵਿੱਚ ਆ ਜਾਂਦੇ ਨੇ, ਇਹ ਬੋਲ ਕੇ ਨਹੀਂ ਦੱਸੇ ਜਾਂਦੇ। ਜਿਹੜਾ ਬੋਲ ਕੇ ਦੱਸਦਾ ਫਲਾਨਾ ਨਿਯਮ ਫਲਾਨਾ ਨਿਯਮ, ਉਹ ਅਜੇ ਅਧੂਰਾ ਹੈ। ਸੋਈ ਜਾਣ ਕਹੈ ਮੈਂ ਜਾਣਾ। ਕੁਝ ਕੁ ਗੱਲਾਂ ਹੁੰਦੀਆਂ ਨੇ, ਦੱਸੀਆਂ ਨਹੀਂ ਜਾਂਦੀਆਂ, ਨਾ ਦੱਸਣ ਜੋਗੇ ਸ਼ਬਦ ਨੇ, ਮੁਆਫ ਕਰਨਾ। ਏਦਾਂ ਨਹੀਂ ਵੀ ਲੁਕੋ, ਜਿਹੜਾ ਗੁਰੂ ਦਾ ਗਿਆਨ ਅੰਦਰ ਲੁਕੋ ਕੇ ਰੱਖਦਾ ਚੋਰ ਹੈ ਗੁਰੂ ਦਾ, ਉਹ ਸ਼ਬਦ ਹੀ ਨਹੀਂ ਕੋਈ। ਉਹ ਤੇ ਇੱਕ ਜਿਵੇਂ ਇੱਕ ਓੰਕਾਰ ਇੱਥੇ ਕਹਿ ਦੇਣਾ ਸਰਵ ਵਿਆਪਕ ਉਹ ਇੱਕ ਹੈ, ਦੂਜਾ ਤੀਜਾ ਨਹੀਂ ਜੀ, ਉਹ ਇੱਕ ਹੈ। ਕਹਿਣਾ ਬੜਾ ਸੌਖਾ ਹੈ, ਮੇਰੇ ਤੁਹਾਡੇ ਪ੍ਰੈਕਟੀਕਲ ਵਿੱਚ ਕਿੰਨਾ ਹੁੰਦਾ ਹੈ। ਗੁਰੂ ਨਾਨਕ ਸਾਹਿਬ ਜਦੋਂ ਕਹਿੰਦੇ ਹੋਣਗੇ ਇੱਕ ਓੰਕਾਰ, ਇਹ ਸੋਚ ਕੇ ਵੇਖੀਏ ਵੀ ਸਮਾਧ, ਵੀ ਸਮਾਧ ਅਵਸਥਾ ਉਹਨਾਂ ਦੇ ਜੀਵਨ ਵਿੱਚੋਂ ਦਿਸਦਾ। ਵੱਡਾ ਤੇਰਾ ਦਰਬਾਰ। ਜਿਵੇਂ ਤੁਸੀਂ ਪਰਿਵਾਰ ਨੂੰ ਪਿਆਰ ਕਰਦੇ ਹੋ, ਆਪਣੇ ਬੱਚਿਆਂ ਨੂੰ ਪਰਿਵਾਰ ਪਿਆਰ ਕਰਦੇ ਹੋ ਨਾ, ਉਸ ਗੁਰੂ ਕੇ ਸਿੱਖ ਨੂੰ ਇਹ ਸਾਰਾ ਸੰਸਾਰ ਆਪਣਾ ਪਰਿਵਾਰ ਦਿਸਦਾ। ਆਖੋ ਸਤਿਨਾਮ। ਸਾਰਾ ਪਰਿਵਾਰ ਦਿਸਦਾ। ਤੇ ਅੱਖਾਂ ਵੇਖੋ ਅਸਮਾਨ ਮੈਂ ਲਹੰਗ ਦਰਿਆ ਗੁਸਲ ਕਰਤਨ ਬੂਦ ਕਰ ਫਕੜ ਦਾਇਮ ਲਾਇ ਚਸ਼ਮੇ ਜਾ ਤਹਾਂ ਮੌਜੂਦ। ਗਏ ਨਾ ਗੁਰੂ ਸਾਹਿਬ ਚਾਂਦਨੀ ਚੌਂਕ ਵਿੱਚ ਆਪਣਾ ਸੀਸ ਦੇ ਦਿੱਤਾ। ਜੋ ਸ਼ਰਨ ਆਵੇ ਕੰਠ ਲਾਵੇ, ਉਹਨੂੰ ਗੁਰੂ ਆਪਣੀ ਗਲਵੱਕੜੀ ਵਿੱਚ ਲੈ ਲੈਂਦਾ ਹੈ। ਬੇਨਤੀ ਕਰੀਏ ਕੋਈ ਕੋਈ ਸਾਜਨਾ ਕਹੈ ਮਿਲ ਮੇਰੇ ਬੇਟਨ ਬਲਹਾਰੀ ਬੁਲਾਏ।
ਬਾਕੀ ਇਹ ਸਭ ਕੁਝ ਇੱਥੇ ਹੀ ਰਹਿ ਜਾਣਾ ਹੈ ਜੀ। ਧਨ ਜੋਬਨ ਅਰ ਫੁੱਲੜਾ ਨਾਠੀੜੇ ਦਿਨ ਚਾਰ, ਨਾਠੀੜੇ ਪ੍ਰਾਹੁਣੇ, ਇਹ ਰਾਜਸਥਾਨ ਦੀ ਲੈਂਗੁਏਜ ਹੈ, ਇੱਥੇ ਹੀ ਰਹਿ ਜਾਣਾ ਸਭ ਕੁਝ। ਅਸੀਂ ਜਾਗੀਏ, ਜੀਵਨ ਵਿੱਚ ਚਲੇ ਜਾਣਾ ਸੱਜਣਾ ਦਾ, ਸੰਤਾਂ ਦਾ ਚਲੇ ਜਾਣਾ ਇਹੀ ਹੈ। ਬਾਕੀ ਉਹਨਾਂ ਵੀ ਵੇਖ ਲਓ ਕਿੰਨੇ ਆਏ ਨੇ ਸਾਡੇ ਜਿਹੜੇ ਪੜ੍ਹਨ ਵਾਲੇ ਫਰੈਂਡ ਨੇ, ਉਹ ਹੋਰ, ਜਵਾਨੀ ਦੇ ਹੋਰ, ਅੱਧਖੜ ਉਮਰ ਦੇ ਕੋਈ ਹੋਰ, ਉਹ ਕਿੱਥੇ ਗਏ ਦਿਸਦੇ ਨਹੀਂ, ਕਿੱਥੇ ਚੱਲ ਗਏ। ਕਈ ਤੇ ਜਿਉਂਦਿਆਂ ਹੀ ਜੁੰਡੀ ਬਣਾ ਦਿੰਦੇ ਨੇ, ਵਿਛੜ ਜਾਂਦੇ ਨੇ, ਗੱਲ ਨਹੀਂ ਬਣਦੀ, ਜੋਤ ਨਹੀਂ ਮਿਲਦੀ, ਕਿੱਥੇ ਗਏ। ਨਾਠੀੜੇ ਦਿਨ ਚਾਰ, ਪੱਪਣ ਕੇਰੇ ਪੱਤ ਜੂ ਢਲ ਢੁੱਲ ਜੋਬਨ ਹਾਰ। ਪਾਣੀ ਖੜਿਆ ਬੂਟੀ ਸੋਹਣੀ ਲੱਗਦੀ ਹੈ, ਜਦੋਂ ਪਾਣੀ ਸੁੱਕ ਸੜ ਜਾਂਦਾ ਉਹ ਬੂਟੀ ਵੀ ਸੁੱਕ ਸੜ ਜਾਂਦੀ ਹੈ। ਐਸੇ ਤਰ੍ਹਾਂ ਧਨ ਜੋਬਨ ਅਰ ਫੁੱਲੜਾ ਨਾਠੀੜੇ ਦਿਨ ਚਾਰ, ਪੱਪਣ ਕੇਰੇ ਪੱਤ ਜੂ ਢਲ ਢੁੱਲ ਜੋਬਨ ਹਾਰ। ਕੀ ਕਰੀਏ, ਰੰਗ ਮਾਣਦਾ ਪਿਆ ਪਿਆ। ਜਾ ਜੋ ਬਨਨੋ ਹੁੱਲਾ, ਇੱਕ ਹੁਲਾਰਾ ਹੀ ਹੈ, ਆਉਣ ਵਾਲਾ ਬੁਢੇਪਾ ਆ ਦਿਸਦੀ ਹੈ ਨਾ ਥੋੜੀ ਕਾਲੀ ਜਿਹਾ ਚਿੱਟੀ ਹੋਣ ਵਾਲੀ ਹੈ, ਆ ਕਈਆਂ ਦੀ ਹੋ ਗਈ, ਸਾਦੀ ਹੋ ਜਾਣੀ ਹੈ ਬੁਢੇਪਾ। ਸਭ ਨੂੰ ਬਹੁਤ ਬੰਦੇ ਸੀ ਜਿਹੜੇ ਕਦੇ ਹਾਰੇ ਨਹੀਂ ਸੀ, ਪਰ ਹਰਾ ਤੇ ਜੀ ਬੁਢੇਪੇ ਨੇ ਹਰਾ ਤੇ, ਵੱਡੇ ਵੱਡੇ ਹਰਾ ਤੇ। ਜਰ ਇਹਨੂੰ ਜਰ ਦੱਸਿਆ, ਜਰ ਆਈ ਜੋਬਨ ਹਾਰਿਆ। ਆ ਕਿੰਨਾ ਸੋਹਣਾ ਸਮਿੰਟ ਲੱਗਦਾ, ਰੇਤਾ ਬਜਰੀ ਲੱਗੀ ਹੈ, ਕਈ ਘਰਾਂ ਤੋਂ ਵਿਦੇਸ਼ਾਂ ਵਿੱਚ ਚੱਲ ਜਾਂਦੇ ਨੇ ਤੇ ਕੀ ਹੁੰਦਾ, ਉਹ ਸਰੀਆ ਅੱਡ ਹੋ ਜਾਂਦਾ, ਸਮਿੰਟ ਅੱਡ ਹੋ ਜਾਂਦਾ, ਜੜ ਲੱਗ ਗਈ ਨਾ। ਇਸੇ ਤਰ੍ਹਾਂ ਬਜ਼ੁਰਗ ਦਾ ਫੜਿਓ ਮਾਸ, ਆਡਾ ਅੱਡ ਤੇ ਆ ਜਿਹੜਾ ਸਰੀਰ ਹੈ ਇਹ ਅੱਡ। ਜਰ ਆਈ ਜੋ ਫਿਰ ਇਹ ਚੰਗਾ ਨਹੀਂ ਲੱਗਦਾ। ਕਿਉਂ? ਕਿਉਂਕਿ ਨਾਮ ਨਹੀਂ ਜਪਿਆ, ਸੰਗਤ ਨਹੀਂ ਕੀਤੀ, ਗੁਰੂ ਕੀ ਬਾਣੀ ਨਾਲ ਸਾਂਝ ਨਹੀਂ ਪਾਈ। ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ। ਉਹ ਗੁਰੂ ਦੀ ਦਰਗਾਹ ਵਿੱਚ, ਗੁਰੂ ਦੀ ਹਜ਼ੂਰੀ ਵਿੱਚ ਪ੍ਰਵਾਨ ਨਹੀਂ ਹੋ ਸਕਦੇ ਜਿਨ੍ਹਾਂ ਨੂੰ ਸੱਚ ਦਾ ਰੰਗ ਨਹੀਂ ਚੜਿਆ। ਜਿਹਨੂੰ ਚੜ ਗਿਆ ਗੁਰੂ ਤੇ ਫਿਰ ਖੋਟੇ ਤੋਂ ਖਰੇ ਕਰ ਦਿੰਦਾ ਹੈ। ਆਖੋ ਸਤਿਨਾਮ। ਇੱਕ ਬੱਚਾ ਛੋਟਾ ਜਿਹਾ, ਆ ਬੱਚੀ ਜਿਵੇਂ ਖੜੀ ਹੋਈ ਨਾ, ਇਦਾਂ ਦਾ ਬੱਚਾ ਤੁਰਿਆ ਜਾਂਦਾ। ਇੱਕ ਬਾਬਾ ਜੀ ਤੁਰਿਆ ਜਾਂਦਾ, ਉਹਨੂੰ ਇੱਕ ਸਿੱਕਾ ਮਿਲਿਆ ਜੀ। ਸਿੱਕਾ ਮਿਲਿਆ, ਉਹ ਬੱਚੇ ਨੇ ਚੁੱਕ ਲਿਆ, ਦੁਕਾਨ ਤੇ ਗਿਆ। ਉਹ ਦੁਕਾਨ ਤੇ ਜਦੋਂ ਵੇਖਿਆ, ਨਾ ਤੇ ਹੈੱਡ ਦਿਸੇ, ਨਾ ਪਿੱਛੇ ਉਹਦਾ ਉਹ ਦਿਸੇ। ਉਹ ਕਹਿੰਦੇ ਆ ਨਹੀਂ ਚੱਲਦਾ। ਦੂਜੀ ਦੁਕਾਨ ਤੇ ਗਿਆ, ਕਈ ਦਿਨ ਆਪਣੇ ਕੋਲ ਰੱਖਿਆ, ਫੇਰ ਤੀਜੀ ਤੇ। ਬੜਾ ਘੁੰਮਦਾ, ਸਕੂਲ 'ਚ ਜਾਂਦਾ, ਆਲੇ ਦੁਆਲੇ ਬੜਾ ਭਟਕਦਾ ਬੱਚਾ, ਚੱਲਦਾ ਨਹੀਂ। ਤੇ ਬੱਚੇ ਨੇ ਆਪਣੇ ਕੋਲ ਹੀ ਰੱਖਿਆ ਸਿੱਕਾ ਸਾਂਭ ਕੇ, ਖੋਟਾ ਹੈ। ਅੱਜ ਇੱਕ ਬਾਬਾ ਜੀ ਮਿਲਿਆ, ਕਹਿੰਦੇ ਪੁੱਤਰ ਮੈਨੂੰ ਭੁੱਖ ਲੱਗੀ ਹੈ, ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਹੁਣ ਬੱਚੇ ਦਾ ਹਿਰਦਾ ਨਾ, ਤੁਸੀਂ ਬੈਠੇ ਹੋ, ਆਪਾਂ ਬੈਠੇ ਹਾਂ, ਗੁਰੂ ਸਾਡੇ ਹਿਰਦਿਆਂ ਨੂੰ ਸਾਡੀ ਭਾਵਨਾਵਾਂ ਵੇਖਦਾ, ਸਾਡੀ ਭਾਵਨਾ ਦੇਖਦਾ ਅੰਦਰੋਂ ਜੀ। ਆਖੋ ਸਤਿਨਾਮ। ਸਭ ਬੈਠੇ ਨੇ, ਹੋ ਸਕਦਾ ਗਹਿਰੇ ਤਲ ਦੇ ਮੈਂ ਕਥਾ ਕਰ ਰਿਹਾ, ਗੁਰੂ ਕਰਾ ਰਿਹਾ, ਹੋ ਸਕਦਾ ਮੇਰੇ ਮਨ ਵਿੱਚ ਕੁਝ ਹੋਰ ਚੱਲਦਾ ਹੋਵੇ, ਹੋ ਸਕਦਾ ਗੁਰੂ ਹਿਰਦੇ ਵੇਖਦਾ, ਉਹ ਬੱਚੇ ਦਾ ਵੀ ਹਿਰਦਾ ਵੇਖਦਾ ਗੁਰੂ। ਕਹਿੰਦੇ ਬਾਬਾ, ਉਹ ਬੱਚੇ ਦੇ ਮਨ ਵਿੱਚ ਅੱਖਾਂ ਵਿੱਚੋਂ ਪਾਣੀ ਆ ਜਾਂਦਾ ਹੈ।
ਕਹਿੰਦੇ ਪੁੱਤ ਮੈਨੂੰ ਭੁੱਖ ਬਹੁਤ ਲੱਗੀ ਹੈ। ਕਹਿੰਦੇ ਬਾਬਾ ਜੀ ਮੇਰੇ ਕੋਲ ਕੁਛ ਹੈ ਨਹੀਂ। ਕਹਿੰਦੇ ਮੇਰੇ ਕੋਲ ਇੱਕ ਸਿੱਕਾ ਚੱਲਦਾ ਨਹੀਂ। ਕਹਿੰਦੇ ਚੱਲ ਅੱਜ ਤੇਰਾ ਖੋਟਾ ਚਲਾਉਂਦੇ ਆ। ਆਖੋ ਸਤਿਨਾਮ। ਇੱਕ ਦੁਕਾਨ ਨਾਨ ਸ਼ੋਪ ਜਿਵੇਂ ਪੁਰਾਣੇ ਸਮਿਆਂ ਵਿੱਚ, ਉਹ 50 ਪੈਸੇ ਦਾ ਪ੍ਰਸ਼ਾਦਾ ਮਿਲ ਜਾਂਦਾ ਸੀ ਥਾਲੀ। ਤੇ ਕੀ ਹੋਇਆ, ਦੁਕਾਨਦਾਰ ਨੂੰ ਬੱਚਾ ਦਿੰਦਾ, ਆਹ ਲਓ ਜੀ। ਕਹਿੰਦੇ ਉਹ ਬਾਬਾ ਜੀ ਹੈ ਨਾ, ਕਹਿੰਦੇ ਉਹਨਾਂ ਨੂੰ ਪ੍ਰਸ਼ਾਦਾ ਛਕਾ ਦਿਓ, ਬੇਨਤੀ ਆ, ਆ ਲਓ। ਕਹਿੰਦੇ 50 ਪੈਸੇ ਮੇਰੇ ਵਾਪਸ ਕਰ ਦਿਓ। ਉਹ ਇੰਨਾ ਫੜਦਾ ਧਿਆਨ ਨਾਲ, ਇੰਨਾ ਦੇਖਦਾ ਸਿੱਕੇ ਨੂੰ ਜੀ, ਦੋਨੇ ਪਾਸੇ ਤੋਂ ਦੇਖ ਕੇ ਨਾ ਚੰਗੀ ਤਰ੍ਹਾਂ ਬੱਚੇ ਦੇ ਮੂੰਹ ਵੱਲ ਵੇਖਦਾ। ਆਖੋ ਸਤਿਨਾਮ। ਬੱਚੇ ਦੇ ਮੂੰਹ ਵੱਲ ਵੇਖਦਾ ਤੇ ਇਸ਼ਾਰਾ ਕਰਦਾ, ਉਹਨੂੰ ਪ੍ਰਸ਼ਾਦਾ ਛਕਾਇਆ ਜਾਂਦਾ। ਜਦੋਂ ਪ੍ਰਸ਼ਾਦਾ ਛਕ ਲੈਂਦਾ, ਰੱਜ ਜਾਂਦਾ ਬਾਬਾ ਜੀ, ਫਿਰ ਬਾਅਦ ਵਿੱਚ ਨਾ ਉਹ ਕਹਿੰਦਾ ਮੇਰੇ 50 ਪੈਸੇ, ਉਹ 50 ਪੈਸੇ ਵੀ ਉਹਦੇ ਹੱਥ ਵਿੱਚ ਰੱਖਦਾ। ਜਦੋਂ ਬੱਚਾ ਤੁਰਦਾ ਹੈ ਨਾ, ਜਦੋਂ ਬੱਚਾ ਤੁਰਦਾ, ਬੱਚੇ ਨੂੰ ਕਹਿੰਦਾ ਪੁੱਤ ਇੱਕ ਮਿੰਟ ਗੱਲ ਸੁਣ ਮੇਰੀ। ਆਖੋ ਸਤਿਨਾਮ। ਕਹਿੰਦੇ ਪੁੱਤ ਮੇਰੀ ਗੱਲ ਸੁਣ। ਕਹਿੰਦੇ ਹਾਂਜੀ ਹਾਂਜੀ। ਕਹਿੰਦੇ ਜੇ ਨੀਅਤ ਸਾਫ਼ ਹੋਵੇ ਖੋਟਾ ਚੱਲ ਜਾਂਦਾ ਹੈ। ਆਖੋ ਸਤਿਨਾਮ। ਖੋਟਾ ਚੱਲ ਜਾਂਦਾ ਹੈ। ਗੁਰਬਾਣੀ ਦੇ ਬਚਨ ਨੇ, ਸਤਿਗੁਰ ਖੋਟਿਓਂ ਖਰੇ ਕਰੇ। ਗੁਰਬਾਣੀ ਵਿੱਚ ਪਾਵਨ ਬਚਨ ਹੈ, ਸਤਿਗੁਰ ਖੋਟਿਓਂ ਖਰੇ ਕਰੇ। ਇੱਥੇ ਪੈਸਿਆਂ ਦੀ ਗੱਲ ਨਹੀਂ, ਪੈਸਿਆਂ ਦੀ ਗੱਲ ਨਹੀਂ, ਇੱਥੇ ਖੋਟੇ ਹਿਰਦਿਆਂ ਦੀ ਗੱਲ ਹੈ। ਸਤਿਗੁਰ ਖੋਟਿਓਂ ਖਰੇ ਕਰੇ, ਇੱਕ ਛੱਡਦਾ ਸ਼ਬਦ ਸਵਾਰਨ ਹਾਰ। ਇਹ ਸ਼ਬਦ ਦੀ ਕਿਰਪਾ ਨਾਲ ਜੋ ਸਤਿਗੁਰੂ ਜੀ ਸਾਨੂੰ ਖਜ਼ਾਨਾ ਦੇ ਕੇ ਗਏ ਨੇ। ਆਓ ਫਿਰ ਦੇਖੋ, ਇੱਕ ਲੋਹੇ ਤੋਂ ਲਾਲ ਲਾਲ ਰੰਗ ਇਸਕੋ ਲੱਗਾ, ਜਿਸ ਕੈ ਵਡ ਭਾਗਾ, ਉਹ ਲਾਲ ਹੋ ਗਿਆ, ਸੋਨਾ ਬਣ ਗਿਆ। ਸੋਨਾ ਜੀ ਮਿੱਟੀ ਤੋਂ ਸੋਨਾ ਬਣ ਗਿਆ। ਕੀ ਅੰਦਰੋਂ ਅੰਦਰੋਂ ਜੀਵਨ ਹਿਰਦਾ, ਤੇ ਉਹੀ ਜਾਣਦਾ ਜਿਹਨੇ ਇਹ ਚਾਖੀ ਸੋਈ ਜਾਣੈ। ਗੂੰਗੇ ਕੀ ਮਠਿਆਈ ਰਤਨ ਲੁਕਾਇਆ ਲੋਕੈ ਨਹੀਂ, ਜੇ ਕੋ ਰੱਖੈ ਲੁਕਾਈ। ਇਹ ਤੇ ਕਿਰਪਾ ਗੁਰੂ ਕਰਦਾ। ਅਸੀਂ ਸਾਰੇ ਗੁਰਬਾਣੀ ਨਾਲ ਜੁੜੀਏ, ਆਪਾਂ ਭੈਣ ਭਰਾ ਸਾਰੇ ਜੁੜੀਏ, ਪਿਆਰ ਨਾਲ ਰੱਜ ਰੱਜ ਛਕੀਏ। ਗੁਰਸਿੱਖਾਂ ਨੇ ਇਹਨੂੰ ਰੱਜ ਰੱਜ ਛਕਿਆ ਜੀ, ਰੋਮ ਰੋਮ ਵਿੱਚ ਵਸਿਆ ਸੀ, ਰੱਜ ਰੱਜ ਛਕਿਆ। ਅਸੀਂ ਵੀ ਛਕੀਏ, ਅਸੀਂ ਵੀ ਰੱਜ ਰੱਜ ਛਕੀਏ। ਆਓ ਇੱਕ ਸ਼ਬਦ ਪੜ੍ਹਦੇ ਹਾਂ। ਵੀਰ ਜੀ ਨੇ ਕਿਹਾ ਸੀ 8:45 ਤੋਂ ਪਹਿਲਾਂ ਹੀ ਸਮਾਪਤੀ ਕਰ ਦਿਓ। ਵੈਸੇ ਮਹਾਰਾਜ ਦੀ ਬਾਣੀ ਇਦਾਂ ਦੀ ਹੈ, ਦਿਲ ਤੇ ਕਰਦਾ ਹੈ ਨਾ ਚੱਲੀ ਚੱਲੀਏ, ਪਰ ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ, ਆਪਾਂ ਸਭ ਨੇ ਜਾਣਾ ਹੈ ਜੀ। ਸਮੇਂ ਤੋਂ ਪਹਿਲਾਂ ਪਹਿਲਾਂ ਆਪਾਂ ਵੱਧ ਚੜ੍ਹ ਕੇ ਲਾਹਾ ਲਈਏ, ਇਹ ਜੀਵਨ ਚੜ੍ਹਦੀ ਕਲਾ ਵਿੱਚ ਬਤੀਤ ਕਰੀਏ। ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ, ਨਿਚੋੜੀਏ ਇਸ ਸੱਚੀ ਸਿੱਖਿਆ ਨੂੰ, ਨਿਚੋੜ ਲਈਏ, ਆਪਣੇ ਹਿਰਦੇ ਵਿੱਚ ਵਸਾ ਲਈਏ। ਇੱਕ ਇੱਕ ਸੈਕਿੰਡ ਨੂੰ ਨਿਚੋੜੀਏ। ਜਿਹੜਾ ਇੱਕ ਇੱਕ ਸੈਕਿੰਡ ਨੂੰ ਨਿਚੋੜਦਾ, ਉਹ ਮਿੰਟਾਂ ਨੂੰ ਨਿਚੋੜਦਾ। ਜਿਹੜਾ ਮਿੰਟਾਂ ਨੂੰ ਨਿਚੋੜਦਾ ਜੀ, ਉਹ ਘੰਟਿਆਂ ਨੂੰ ਨਿਚੋੜਨ ਲੱਗ ਜਾਂਦਾ। ਜਿਹੜਾ ਘੰਟਿਆਂ ਨੂੰ ਨਿਚੋੜਦਾ, ਇੱਕ ਦਿਨ ਨੂੰ ਨਿਚੋੜਦਾ। ਜਿਹੜਾ ਇੱਕ ਦਿਨ ਨੂੰ ਨਿਚੋੜਦਾ, ਹਫ਼ਤਿਆਂ ਨੂੰ ਨਿਚੋੜਨ ਲੱਗ ਜਾਂਦਾ ਹੈ। ਜਿਹੜਾ ਹਫ਼ਤਿਆਂ ਨੂੰ ਨਿਚੋੜਦਾ, ਉਹ ਮਹੀਨਿਆਂ ਨੂੰ ਨਿਚੋੜਨ ਲੱਗ ਜਾਂਦਾ। ਜਿਹੜਾ ਮਹੀਨਿਆਂ ਨੂੰ ਨਿਚੋੜਦਾ, ਇੱਕ ਸਾਲ ਨੂੰ ਨਿਚੋੜਦਾ। ਜਿਹੜਾ ਸਾਲਾਂ ਨੂੰ ਨਿਚੋੜਨ ਲੱਗ ਜਾਂਦਾ, ਪੂਰੀ ਜ਼ਿੰਦਗੀ ਨਿਚੋੜ ਕੇ ਜਾਂਦਾ ਹੈ। ਆਖੋ ਸਤਿਨਾਮ।
ਪੂਰੀ ਜ਼ਿੰਦਗੀ ਨਿਚੋੜ ਕੇ ਜਾਂਦਾ ਹੈ ਜੀ। ਹੁਣ ਜਿਹੜੇ ਆਏ ਤੇ ਗਏ, ਬਸ ਆਏ, ਠੀਕ ਹੈ। ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ, ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸ਼ਿਤਾਬ। ਸ਼ਿਤਾਬ ਪਤਾ ਕੀ ਹੁੰਦਾ? ਛੇਤੀ ਕਰ, ਉਹ ਮੇਰਾ ਪੁੱਤ, ਉਹ ਮੇਰਾ ਪੈਸਾ, ਛੇਤੀ ਕਰ। ਚਲੋ ਸ਼ਿਤਾਬ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਹਿ ਕਾ ਆਇਆ। ਇਹਦੇ ਸਤਿਪੁਰਸ਼ ਨਹੀਂ ਡੋਲੇ, ਨਹੀਂ ਡੋਲੇ। ਕਿਉਂ? ਕਿਉਂਕਿ ਰੰਗ ਚੜ੍ਹਿਆ ਹੋਇਆ ਸੀ ਜੀ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੇ ਵੇਖਿਆ, ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਤਾਂ ਕਿਰਪਾਨ ਚੁੱਕਣੀ ਪਈ ਹੈ। ਅੱਜ ਡੈਮੋਕ੍ਰੇਸੀ, ਅੱਜ ਠੀਕ ਹੈ, ਅੱਜ ਉਹ ਕਿਰਪਾਨਾਂ ਨਹੀਂ, ਅੱਜ ਪਿਸਟਲ ਹੈ ਹੱਥ ਵਿੱਚ, ਬੜਾ ਕੁਝ ਆਪਣੀ ਸੇਫਟੀ ਵਾਸਤੇ ਰੱਖਣਾ ਪੈਂਦਾ ਹੈ। ਪਰ ਜਦੋਂ ਇਹ ਰੰਗ ਚੜ੍ਹ ਜਾਂਦਾ ਹੈ ਜੀ, ਉਹਦਾ ਕੋਈ ਦੁਸ਼ਮਣ ਨਹੀਂ, ਨਾ ਕੋ ਦੁਸ਼ਮਨ ਦੋਖੀਆ, ਨਾ ਹੀ ਕੋ ਮੰਦਾ। ਪਰ ਗੁਰੂ ਕਾ ਸਿੱਖ ਭੈ ਕਾਹੂ ਕੋ ਦੇਤ ਨਹਿ, ਨੈ ਭੈ ਮਾਨਤ ਆਨ। ਸਾਰੇ ਸੰਸਾਰ ਨੂੰ ਆਪਣਾ ਪਰਿਵਾਰ ਸਮਝਦਾ ਹੈ। ਜੇ ਕੋਈ ਚੜ੍ਹ ਕੇ ਆ ਗਿਆ ਫਿਰ ਵੀ ਕੋਈ ਗੱਲ ਨਹੀਂ, ਜੇ ਕੋਈ ਧੱਕਾ ਕਰਨ ਤੋਂ ਹਟਦਾ ਹੀ ਨਹੀਂ, ਫਿਰ ਸਿੱਖ ਡਰਦਾ ਨਹੀਂ ਕਿਸੇ ਤੋਂ। ਆਖੋ ਸਤਿਨਾਮ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੋਰ ਛਤ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੋਰ ਛਤ। ਵੱਡਾ ਤੇਰਾ ਦਰਬਾਰ। ਦਮਾਮਾ ਵਾਜਿਓ, ਪਰਿਓ ਨਿਸ਼ਾਨੇ ਘਾਉ, ਖੇਤ ਜੋ ਮਾਂਡਿਓ ਸੂਰ ਲਾਉ, ਅਬ ਜੂਝਨ ਕੋ ਦਾਉ, ਅਬ ਜੂਝਨ ਕੋ ਦਾਉ, ਅਬ ਜੂਝਨ ਕੋ ਦਾਉ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੋਰ ਛਤ। ਵੱਡਾ ਤੇਰਾ ਦਰਬਾਰ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ, ਕਬਹੂ ਨਾ ਛਾਡੈ ਖੇਤ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੋਰ ਛਤ, ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ। ਅਤਿ ਉੱਚਾ ਪਾਤਾ ਦਰਬਾਰਾ, ਅੰਤ ਨਹੀਂ ਕਛ ਪਾਰਾਵਾਰਾ। ਕੋਟ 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 ਲਖ ਧਾਵੈ, ਤਾ ਕਰ ਮਹਿਲ ਨ ਪਾਵੈ। ਸੁਹਾਵੀ ਕੌਣ ਸੋ ਵੇਲਾ, ਨਿਤ ਤਪ ਵੇਲਾ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੋਰ ਛਤ, ਵੱਡਾ ਤੇਰਾ ਦਰਬਾਰ। ਰਾਮਕਲੀ ਮਹਿਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਨਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਸ਼ਬਦੋ ਤਾਂ ਗਾਵਹੁ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ
ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ
ਤੂੰ ਮਨ ਮੇਰੇ ਦੁਖ ਸਭ ਸਾਰਿਆ।
ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਣਾ, ਸਭਨਾ ਨਾਮ ਸਮਰੱਥ।
ਤੁਮਹਿ ਸੰਗ ਮਨ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ
ਨਹੀਂ ਘਰ ਮੇਰੇ।
ਘਰ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਏ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ
ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਦੁੱਖਾਂ ਸਭ ਗਵਾਇਆ।
ਆਸਾ ਸੁਖ ਮਨ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਨਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਬਹੁ ਕਰਮ ਪਾਇਆ। ਕਹੈ ਨਾਨਕ ਕੋ ਵਾਜੇ ਵਡਿਆਈਆਂ। ਆਨੰਦ ਸੁਣੋ ਬੜ ਭਾਗੀਓ, ਸਗਲ ਲੋਕ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਤੇ ਪੁਨੀਤ ਗ੍ਰੰਥੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਕਵਣ ਗੁਰੂ
ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਮੰਦਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਉਜਲੇ, ਕੇਤੀ ਛੁਟੀ ਨਾਲ। ਨਾਲ। ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।